ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਹਮੇਸ਼ਾ ਤੁਸੀਂ ਲੋਕਾਂ ਨੇ ਪਿਆਰ ਦਿੱਤਾ ਹੈ। ਮੇਰੀ ਬੇਨਤੀ ਹੈ ਪਟਿਆਲਾ ਦੇ ਐਸਐਸ, ਵੈਸੇ ਤਾਂ ਇਹ ਹਰ ਥਾਂ ਤੇ ਹੀ ਹੈ, ਜੀਰੇ ਦੇ ਵਿੱਚ ਵੀ 400-400 ਬੰਦਾ ਫਿਰ ਰਿਹਾ ਹੈ ਉਹਦੇ ਵਿੱਚ ਜਿੱਥੇ ਨੋਮੀਨੇਸ਼ਨ ਹੋ ਰਹੇ ਹੈ, ਲੇਕਿਨ ਪਟਿਆਲਾ 'ਚ ਤਾਂ ਹੱਦ ਮੁਕਾ ਦਿੱਤੀ। ਐਸਐਸਪੀ ਸਾਹਿਬ ਨੇ ਕਮਾਲਾਂ ਹੀ ਕਰ ਦਿੱਤੀਆਂ। ਵਾਹ ਜੀ ਨਾਨਕ ਜੀ, ਨਹੀਂ ਮੁਕਾਬਲਾ ਤੁਹਾਡਾ ਮਹਾਰਾਜ। ਚੱਕ ਚੱਕ ਕੇ ਪੁਲਿਸ ਸਾਡੇ ਬੰਦਿਆਂ ਨੂੰ ਸੀਆਈਏ ਲੈ ਕੇ ਜਾ ਰਹੀ ਹੈ, ਕੁੱਟਿਆ ਜਾ ਰਿਹਾ, ਔਰਤਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਜਾ ਰਹੀ ਹੈ, ਬੀਬੀਆਂ ਦੇ ਕੱਪੜੇ ਤੱਕ ਪਾੜੇ ਜਾ ਰਹੇ। ਇਸ ਤਰ੍ਹਾਂ ਦੀ ਗੁੰਡਾਗਰਦੀ ਅਸੀਂ ਕਦੇ ਨਹੀਂ ਵੇਖੀ ਸੀ, ਜਿਸ ਪ੍ਰਕਾਰ ਦੇ ਹਾਲਾਤ ਅੱਜ ਬਣਾ ਦਿੱਤੇ ਗਏ ਹੈ। ਔਰ ਨਾਨਕ ਸਾਹਿਬ, ਇਹ ਗੱਲ ਵਧੀਆ ਨਹੀਂ ਹੈ। ਤੁਸੀਂ ਐਸਐਸਪੀ ਕਾਂਗਰਸ ਸਰਕਾਰ ਵੇਲੇ ਵੀ ਲੱਗੇ ਰਹੇ, ਪਰ ਇਸ ਤਰ੍ਹਾਂ ਰਵੱਈਆ ਕਰਨਾ ਤੁਹਾਡੀ ਦੇਖ ਰੇਖ ਦੇ ਵਿੱਚ ਬਹੁਤ ਮਾੜੀ ਗੱਲ ਹੈ ਨਾਨਕ ਜੀ। ਔਰ ਇਸ ਤਰ੍ਹਾਂ ਗੁੰਡੇਗਰਦੀ, ਤੁਸੀਂ ਯੰਗ ਆਫੀਸਰ ਹੋ, 30 ਸਾਲ ਅੱਗੇ ਫਿਊਚਰ ਹੈ ਤੁਹਾਡਾ, ਕਿਉਂ ਕਰ ਰਹੇ ਹੋ ਇਹ ਗੱਲ? ਔਰ ਜਿਹੜੇ ਅਫਸਰ ਇਸ ਤਰ੍ਹਾਂ ਦਾ ਕਰ ਰਹੇ ਆ, ਸਾਡੇ ਕੋਲੇ ਵਿਜ਼ੂਅਲਸ ਹੈ। ਅਸੀਂ ਇਸ ਤਰ੍ਹਾਂ ਨਹੀਂ, ਅਸੀਂ ਹਾਈ ਕੋਰਟ ਤੱਕ ਤੇ ਆਉਣ ਵਾਲੇ ਸਮੇਂ ਤੱਕ ਲੜਾਈ ਲੜਾਂਗੇ ਤੁਹਾਡੇ ਨਾਲ। ਔਰ ਮੇਰੀ ਬੇਨਤੀ ਆ, ਬਿਲਕੁਲ ਨਹੀਂ ਘਬਰਾਉਣਾ, ਬਿਲਕੁਲ ਨਹੀਂ ਡਰਨਾ, ਰਾਜਾ ਵੜਿੰਗ ਤੁਹਾਡੇ ਕੋਲੇ ਪਹੁੰਚੂਗਾ। ਔਰ ਮੈਂ ਹੁਣੇ ਸਾਰੀ ਲੀਡਰਸ਼ਿਪ ਨਾਲ, ਸਾਰੇ ਨਾਲ ਗੱਲ ਕਰਕੇ ਤੇ ਅਸੀਂ ਫਿਰ ਲੜਾਂਗੇ ਇੱਥੇ, ਜੋ ਲੜਨਾ ਪਿਆ ਉਹ ਕਰਾਂਗੇ। ਔਰ ਓਨਾ ਚਿਕਰ ਨਹੀਂ ਉੱਠਾਂਗੇ ਜਿੰਨਾ ਚਿਕਰ ਜਿਨ੍ਹਾਂ ਲੋਕਾਂ ਨੇ ਪੁਲਿਸ ਨੇ ਔਰ ਜਿਨ੍ਹਾਂ ਲੋਕਾਂ ਨੇ ਸਾਡੇ ਲੋਕਾਂ ਤੇ ਤਸ਼ੱਦਦ ਕੀਤਾ ਹੈ, ਕਾਗਜ਼ ਪਾੜੇ ਆ, ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਹੈ, ਓਨਾ ਚਿਕਰ ਉਹਨਾਂ ਨੂੰ ਅਸੀਂ ਸਾਹ ਨਹੀਂ ਲੈਣ ਦਿਆਂਗੇ ਜਿੰਨਾ ਚਿਕਰ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਨਾ ਭੇਜਾਂਗੇ। ਸੋ ਬੰਦੇ ਬਣ ਜਾਓ, ਇਹ ਕੰਮ ਨਾ ਕਰੋ। ਔਰ ਦੁਬਾਰਾ ਫੇਰ ਆਦਰਨੀਆ ਨਾਨਕ ਜੀ ਨੂੰ ਬੇਨਤੀ ਹੈ, ਚੰਗੇ ਬੰਦੇ ਹੋ ਤੁਸੀਂ, ਪਰ ਇਸ ਤਰ੍ਹਾਂ ਬਾਬੇ ਨਾਨਕ ਦੇ ਨਾਂ ਨੂੰ ਵੀ ਇਸ ਤਾਂ ਮਾੜੀ ਗੱਲ ਹੈ, ਤੁਹਾਡਾ ਨਾਂ ਸਾਡੇ ਗੁਰੂਆਂ ਵਾਲਾ ਹੈ। ਸੋ ਮੇਰੀ ਬੇਨਤੀ ਹੈ ਨਾਨਕ ਜੀ, ਇਹ ਕੰਮ ਨਾ ਕਰੋ, ਨਾ ਕਰੋ, ਨਾ ਕਰੋ, ਨਾ ਕਰੋ। ਚੰਦ ਐਮਐਲਏ ਨੂੰ ਖੁਸ਼ ਤੇ ਮੰਤਰੀਆਂ ਨੂੰ ਖੁਸ਼, ਇਹ ਗੱਲ ਚੰਗੀ ਨਹੀਂ ਹੈ, ਇਹ ਗੱਲ ਚੰਗੀ ਨਹੀਂ ਹੈ। ਔਰ ਮੈਂ ਲੀਡਰ ਸਾਹਿਬਾਨਾਂ ਨੂੰ ਵੀ, ਆਮ ਆਦਮੀ ਪਾਰਟੀ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਨਾਲ ਦੁਨੀਆ ਨਹੀਂ ਜਿੱਤੀ ਜਾਣੀ। ਫਿਰ ਜੇ ਇਸ ਤਰ੍ਹਾਂ ਨਾਲ ਦੁਨੀਆ ਜਿੱਤਦੀ ਹੁੰਦੀ ਤਾਂ ਫਿਰ ਤੁਹਾਡੀ ਸਰਕਾਰ ਆਉਣੀ ਨਹੀਂ ਸੀ, ਫਿਰ 92 ਸੀਟਾਂ ਕਿਵੇਂ ਆਉਣੀਆਂ? ਪਰ ਜਦੋਂ ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ, ਜਦੋਂ ਇਸ ਤਰ੍ਹਾਂ ਦੀਆਂ ਬੰਦਾ ਹਰਕਤਾਂ ਕਰਦਾ, ਫਿਰ ਸਮਾਂ ਸਮਝ ਲਓ ਨੇੜੇ ਆਉਂਦਾ ਜਾਂਦਾ ਹੈ। ਔਰ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦਾ ਕੰਮ ਕੀਤਾ, ਉਹਨਾਂ ਦੇ ਇਹ ਹਾਲਾਤ ਹੋਏ ਕਿ ਬਾਈ ਕਾਗਜ਼ ਪਾੜ ਦਿਓ, ਕਾਗਜ਼ ਭਰਨ ਹੀ ਨਾ ਦਿਓ, ਚੱਕ ਕੇ ਲੈ ਜਾਓ ਕੈਂਡੀਡੇਟਾਂ ਨੂੰ, ਲਾਈਨਾਂ ਚ ਲਾ ਦਿਓ ਬੰਦਿਆਂ ਨੂੰ, ਗੁੰਡਾਗਰਦੀ ਕਰੋ। ਉਹ ਫਿਰ ਬਹੁਤਾ ਚਿਰ ਉਹਨਾਂ ਦੀ ਗੱਲਬਾਤ ਰਹੀ ਨਹੀਂ ਤੇ ਨਾ ਹੀ ਉਹਨਾਂ ਅਫਸਰਾਂ ਦੀ ਗੱਲ ਰਹੀ, ਕਿਉਂਕਿ ਆਫੀਸਰ ਉਹੀ ਕਾਮਯਾਬ ਰਹੇ, ਉਹ ਸਾਰੀਆਂ ਸਰਕਾਰਾਂ ਚ ਆਉਂਦੇ ਜਾਂਦੇ ਰਹੇ ਜਿਨ੍ਹਾਂ ਲੋਕਾਂ ਨੇ ਜਾਇਜ਼ ਫੈਸਲੇ ਲਏ। ਜਿਨ੍ਹਾਂ ਲੋਕਾਂ ਨੇ ਬਾਇਸ ਹੋ ਕੇ ਫੈਸਲੇ ਲਏ, ਇੱਕ ਤਰਫਾ ਫੈਸਲੇ ਲਏ, ਉਹਨਾਂ ਅਫਸਰਾਂ ਨੂੰ ਕਿਸੇ ਨੇ ਉਦੋਂ ਬਾਅਦ ਪੁੱਛਿਆ ਨਹੀਂਗਾ ਔਰ ਉਹਨਾਂ ਦੇ ਸਾਰੀ ਜ਼ਿੰਦਗੀ ਲਈ ਕੁਐਸਚਨ ਮਾਰਕ ਲੱਗ ਜਾਂਦਾ ਹੈ। ਤੇ ਤਮਾਮ ਐਸਐਚਓਆਂ ਨੂੰ ਜਿਹੜੇ ਨਾਨਕ ਜੀ ਦੇ ਕਹਿਣ ਤੇ ਦੱਬੀ ਤੁਰੇ ਆ ਰਹੇ ਹੈ, ਤੇ ਤਮਾਮ ਡੀਐਸਪੀ ਸਾਹਿਬਾਨ ਤੇ ਖਾਸ ਕਰਕੇ ਦੁਬਾਰਾ ਫੇਰ ਨਾਨਕ ਜੀ ਨੂੰ ਬੇਨਤੀ ਕਰਾਂਗਾ, ਔਰ ਅਗਰ ਮੇਰੀ ਇਹ ਵੀਡੀਓ ਪੰਜਾਬ ਦੇ ਡੀਜੀਪੀ ਸੁਣਨ ਔਰ ਪੰਜਾਬ ਦੇ ਮੁੱਖ ਮੰਤਰੀ ਸੁਣਨ, ਕਿਰਪਾ ਕਰਕੇ ਥੋੜਾ ਜਿਹਾ ਨਕੇਲ ਪਾਓ ਆਪਦੇ ਬੰਦਿਆਂ ਤੇ। ਇਸ ਤਰ੍ਹਾਂ ਇੰਨੇ ਖੁੱਲੇ ਨਾ ਛੱਡੋ ਜਨਾਬ। ਧੰਨਵਾਦ ਜੀ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਹਮੇਸ਼ਾ ਤੁਸੀਂ ਲੋਕਾਂ ਨੇ ਪਿਆਰ ਦਿੱਤਾ ਹੈ। ਮੇਰੀ ਬੇਨਤੀ ਹੈ ਪਟਿਆਲਾ ਦੇ ਐਸਐਸ, ਵੈਸੇ ਤਾਂ ਇਹ ਹਰ ਥਾਂ ਤੇ ਹੀ ਹੈ, ਜੀਰੇ ਦੇ ਵਿੱਚ ਵੀ 400-400 ਬੰਦਾ ਫਿਰ ਰਿਹਾ ਹੈ ਉਹਦੇ ਵਿੱਚ ਜਿੱਥੇ ਨੋਮੀਨੇਸ਼ਨ ਹੋ ਰਹੇ ਹੈ, ਲੇਕਿਨ ਪਟਿਆਲਾ 'ਚ ਤਾਂ ਹੱਦ ਮੁਕਾ ਦਿੱਤੀ। ਐਸਐਸਪੀ ਸਾਹਿਬ ਨੇ, ਕਮਾਲਾਂ ਹੀ ਕਰ ਦਿੱਤੀਆਂ। ਵਾਹ ਜੀ ਨਾਨਕ ਜੀ, ਨਹੀਂ ਮੁਕਾਬਲਾ ਤੁਹਾਡਾ ਮਹਾਰਾਜ। ਚੱਕ ਚੱਕ ਕੇ ਪੁਲਿਸ ਸਾਡੇ ਬੰਦਿਆਂ ਨੂੰ ਸੀਆਈਏ ਲੈ ਕੇ ਜਾ ਰਹੀ ਹੈ, ਕੁੱਟਿਆ ਜਾ ਰਿਹਾ, ਔਰਤਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਜਾ ਰਹੀ ਹੈ, ਬੀਬੀਆਂ ਦੇ ਕੱਪੜੇ ਤੱਕ ਪਾੜੇ ਜਾ ਰਹੇ। ਇਸ ਤਰ੍ਹਾਂ ਦੀ ਗੁੰਡਾਗਰਦੀ ਅਸੀਂ ਕਦੇ ਨਹੀਂ ਵੇਖੀ ਸੀ, ਜਿਸ ਪ੍ਰਕਾਰ ਦੇ ਹਾਲਾਤ ਅੱਜ ਬਣਾ ਦਿੱਤੇ ਗਏ ਹੈ। ਔਰ ਨਾਨਕ ਸਾਹਿਬ, ਇਹ ਗੱਲ ਵਧੀਆ ਨਹੀਂ ਹੈ। ਤੁਸੀਂ ਐਸਐਸਪੀ ਕਾਂਗਰਸ ਸਰਕਾਰ ਵੇਲੇ ਵੀ ਲੱਗੇ ਰਹੇ, ਪਰ ਇਸ ਤਰ੍ਹਾਂ ਰਵੱਈਆ ਕਰਨਾ ਤੁਹਾਡੀ ਦੇਖ ਰੇਖ ਦੇ ਵਿੱਚ ਬਹੁਤ ਮਾੜੀ ਗੱਲ ਹੈ ਨਾਨਕ ਜੀ। ਔਰ ਇਸ ਤਰ੍ਹਾਂ ਗੁੰਡੇਗਰਦੀ, ਤੁਸੀਂ ਯੰਗ ਆਫੀਸਰ ਹੋ, 30 ਸਾਲ ਅੱਗੇ ਫਿਊਚਰ ਹੈ ਤੁਹਾਡਾ, ਕਿਉਂ ਕਰ ਰਹੇ ਹੋ ਇਹ ਗੱਲ? ਔਰ ਜਿਹੜੇ ਅਫਸਰ ਇਸ ਤਰ੍ਹਾਂ ਦਾ ਕਰ ਰਹੇ ਆ, ਸਾਡੇ ਕੋਲੇ ਵਿਜ਼ੂਅਲਸ ਹੈ। ਅਸੀਂ ਇਸ ਤਰ੍ਹਾਂ ਨਹੀਂ, ਅਸੀਂ ਹਾਈ ਕੋਰਟ ਤੱਕ ਤੇ ਆਉਣ ਵਾਲੇ ਸਮੇਂ ਤੱਕ ਲੜਾਈ ਲੜਾਂਗੇ ਤੁਹਾਡੇ ਨਾਲ। ਔਰ ਮੇਰੀ ਬੇਨਤੀ ਆ, ਬਿਲਕੁਲ ਨਹੀਂ ਘਬਰਾਉਣਾ, ਬਿਲਕੁਲ ਨਹੀਂ ਡਰਨਾ, ਰਾਜਾ ਵੜਿੰਗ ਤੁਹਾਡੇ ਕੋਲੇ ਪਹੁੰਚੂਗਾ। ਔਰ ਮੈਂ ਹੁਣੇ ਸਾਰੀ ਲੀਡਰਸ਼ਿਪ ਨਾਲ, ਸਾਰਿਆਂ ਨਾਲ ਗੱਲ ਕਰਕੇ ਤੇ ਅਸੀਂ ਫਿਰ ਲੜਾਂਗੇ ਇੱਥੇ, ਜੋ ਲੜਨਾ ਪਿਆ ਉਹ ਕਰਾਂਗੇ। ਔਰ ਓਨਾ ਚਿਕਰ ਨਹੀਂ ਉੱਠਾਂਗੇ ਜਿੰਨਾ ਚਿਕਰ ਜਿਨ੍ਹਾਂ ਲੋਕਾਂ ਨੇ ਪੁਲਿਸ ਨੇ ਔਰ ਜਿਨ੍ਹਾਂ ਲੋਕਾਂ ਨੇ ਸਾਡੇ ਲੋਕਾਂ ਤੇ ਤਸ਼ੱਦਦ ਕੀਤਾ ਹੈ, ਕਾਗਜ਼ ਪਾੜੇ ਆ, ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਹੈ, ਓਨਾ ਚਿਰ ਉਹਨਾਂ ਨੂੰ ਅਸੀਂ ਸਾਹ ਨਹੀਂ ਲੈਣ ਦਿਆਂਗੇ ਜਿੰਨਾ ਚਿਰ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਨਾ ਭੇਜਾਂਗੇ। ਸੋ ਬੰਦੇ ਬਣ ਜਾਓ, ਇਹ ਕੰਮ ਨਾ ਕਰੋ। ਔਰ ਦੁਬਾਰਾ ਫੇਰ ਆਦਰਨੀਆ ਨਾਨਕ ਜੀ ਨੂੰ ਬੇਨਤੀ ਹੈ, ਚੰਗੇ ਬੰਦੇ ਹੋ ਤੁਸੀਂ, ਪਰ ਇਸ ਤਰ੍ਹਾਂ ਬਾਬੇ ਨਾਨਕ ਦੇ ਨਾਂ ਨੂੰ ਵੀ ਇਸ ਤਾਂ ਮਾੜੀ ਗੱਲ ਹੈ। ਤੁਹਾਡਾ ਨਾਂ ਸਾਡੇ ਗੁਰੂਆਂ ਵਾਲਾ ਹੈ। ਸੋ ਮੇਰੀ ਬੇਨਤੀ ਹੈ ਨਾਨਕ ਜੀ, ਇਹ ਕੰਮ ਨਾ ਕਰੋ, ਨਾ ਕਰੋ, ਨਾ ਕਰੋ, ਨਾ ਕਰੋ। ਚੰਦ ਐਮਐਲਏ ਨੂੰ ਖੁਸ਼ ਤੇ ਮੰਤਰੀਆਂ ਨੂੰ ਖੁਸ਼, ਇਹ ਗੱਲ ਚੰਗੀ ਨਹੀਂ ਹੈ, ਇਹ ਗੱਲ ਚੰਗੀ ਨਹੀਂ ਹੈ। ਔਰ ਮੈਂ ਲੀਡਰ ਸਾਹਿਬਾਨਾਂ ਨੂੰ ਵੀ, ਆਮ ਆਦਮੀ ਪਾਰਟੀ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਨਾਲ ਦੁਨੀਆ ਨਹੀਂ ਜਿੱਤੀ ਜਾਣੀ। ਫਿਰ ਜੇ ਇਸ ਤਰ੍ਹਾਂ ਨਾਲ ਦੁਨੀਆ ਜਿੱਤਦੀ ਹੁੰਦੀ ਤਾਂ ਫਿਰ ਤੁਹਾਡੀ ਸਰਕਾਰ ਆਉਣੀ ਨਹੀਂ ਸੀ, ਫਿਰ 92 ਸੀਟਾਂ ਕਿਵੇਂ ਆਉਣੀਆਂ? ਪਰ ਜਦੋਂ ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ, ਜਦੋਂ ਇਸ ਤਰ੍ਹਾਂ ਦੀਆਂ ਬੰਦਾ ਹਰਕਤਾਂ ਕਰਦਾ, ਫਿਰ ਸਮਾਂ ਸਮਝ ਲਓ ਨੇੜੇ ਆਉਂਦਾ ਜਾਂਦਾ ਹੈ। ਔਰ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦਾ ਕੰਮ ਕੀਤਾ, ਉਹਨਾਂ ਦੇ ਇਹ ਹਾਲਾਤ ਹੋਏ ਕਿ ਬਾਈ ਕਾਗਜ਼ ਪਾੜ ਦਿਓ, ਕਾਗਜ਼ ਭਰਨ ਹੀ ਨਾ ਦਿਓ, ਚੱਕ ਕੇ ਲੈ ਜਾਓ ਕੈਂਡੀਡੇਟਾਂ ਨੂੰ, ਲਾਈਨਾਂ ਚ ਲਾ ਦਿਓ ਬੰਦਿਆਂ ਨੂੰ, ਗੁੰਡਾਗਰਦੀ ਕਰੋ। ਉਹ ਫਿਰ ਬਹੁਤਾ ਚਿਰ ਉਹਨਾਂ ਦੀ ਗੱਲਬਾਤ ਰਹੀ ਨਹੀਂ ਤੇ ਨਾ ਹੀ ਉਹਨਾਂ ਅਫਸਰਾਂ ਦੀ ਗੱਲ ਰਹੀ, ਕਿਉਂਕਿ ਆਫੀਸਰ ਉਹੀ ਕਾਮਯਾਬ ਰਹੇ, ਉਹ ਸਾਰੀਆਂ ਸਰਕਾਰਾਂ ਚ ਆਉਂਦੇ ਜਾਂਦੇ ਰਹੇ ਜਿਨ੍ਹਾਂ ਲੋਕਾਂ ਨੇ ਜਾਇਜ਼ ਫੈਸਲੇ ਲਏ। ਜਿਨ੍ਹਾਂ ਲੋਕਾਂ ਨੇ ਬਾਇਸ ਹੋ ਕੇ ਫੈਸਲੇ ਲਏ, ਇੱਕ ਤਰਫਾ ਫੈਸਲੇ ਲਏ, ਉਹਨਾਂ ਅਫਸਰਾਂ ਨੂੰ ਕਿਸੇ ਨੇ ਉਦੋਂ ਬਾਅਦ ਪੁੱਛਿਆ ਨਹੀਂਗਾ ਔਰ ਉਹਨਾਂ ਦੇ ਸਾਰੀ ਜ਼ਿੰਦਗੀ ਲਈ ਕੁਐਸਚਨ ਮਾਰਕ ਲੱਗ ਜਾਂਦਾ ਹੈ। ਤੇ ਤਮਾਮ ਐਸਐਚਓਆਂ ਨੂੰ ਜਿਹੜੇ ਨਾਨਕ ਜੀ ਦੇ ਕਹਿਣ ਤੇ ਦੱਬੀ ਤੁਰੇ ਆ ਰਹੇ ਹੈ, ਤੇ ਤਮਾਮ ਡੀਐਸਪੀ ਸਾਹਿਬਾਨ ਤੇ ਖਾਸ ਕਰਕੇ ਦੁਬਾਰਾ ਫੇਰ ਨਾਨਕ ਜੀ ਨੂੰ ਬੇਨਤੀ ਕਰਾਂਗਾ, ਔਰ ਅਗਰ ਮੇਰੀ ਇਹ ਵੀਡੀਓ ਪੰਜਾਬ ਦੇ ਡੀਜੀਪੀ ਸੁਣਨ ਔਰ ਪੰਜਾਬ ਦੇ ਮੁੱਖ ਮੰਤਰੀ ਸੁਣਨ, ਕਿਰਪਾ ਕਰਕੇ ਥੋੜਾ ਜਿਹਾ ਨਕੇਲ ਪਾਓ ਆਪਦੇ ਬੰਦਿਆਂ ਤੇ। ਇਸ ਤਰ੍ਹਾਂ ਇੰਨੇ ਖੁੱਲੇ ਨਾ ਛੱਡੋ ਜਨਾਬ। ਧੰਨਵਾਦ ਜੀ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਹਮੇਸ਼ਾ ਤੁਸੀਂ ਲੋਕਾਂ ਨੇ ਪਿਆਰ ਦਿੱਤਾ ਹੈ। ਮੇਰੀ ਬੇਨਤੀ ਹੈ ਪਟਿਆਲਾ ਦੇ ਐਸਐਸ, ਵੈਸੇ ਤਾਂ ਇਹ ਹਰ ਥਾਂ ਤੇ ਹੀ ਹੈ, ਜੀਰੇ ਦੇ ਵਿੱਚ ਵੀ 400-400 ਬੰਦਾ ਫਿਰ ਰਿਹਾ ਹੈ ਉਹਦੇ ਵਿੱਚ ਜਿੱਥੇ ਨੋਮੀਨੇਸ਼ਨ ਹੋ ਰਹੇ ਹੈ, ਲੇਕਿਨ ਪਟਿਆਲਾ 'ਚ ਤਾਂ ਹੱਦ ਮੁਕਾ ਦਿੱਤੀ। ਐਸਐਸਪੀ ਸਾਹਿਬ ਨੇ ਕਮਾਲਾਂ ਹੀ ਕਰ ਦਿੱਤੀਆਂ। ਵਾਹ ਜੀ ਨਾਨਕ ਜੀ, ਨਹੀਂ ਮੁਕਾਬਲਾ ਤੁਹਾਡਾ ਮਹਾਰਾਜ। ਚੱਕ ਚੱਕ ਕੇ ਪੁਲਿਸ ਸਾਡੇ ਬੰਦਿਆਂ ਨੂੰ ਸੀਆਈਏ ਲੈ ਕੇ ਜਾ ਰਹੀ ਹੈ, ਕੁੱਟਿਆ ਜਾ ਰਿਹਾ, ਔਰਤਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਜਾ ਰਹੀ ਹੈ, ਬੀਬੀਆਂ ਦੇ ਕੱਪੜੇ ਤੱਕ ਪਾੜੇ ਜਾ ਰਹੇ। ਇਸ ਤਰ੍ਹਾਂ ਦੀ ਗੁੰਡਾਗਰਦੀ ਅਸੀਂ ਕਦੇ ਨਹੀਂ ਵੇਖੀ ਸੀ, ਜਿਸ ਪ੍ਰਕਾਰ ਦੇ ਹਾਲਾਤ ਅੱਜ ਬਣਾ ਦਿੱਤੇ ਗਏ ਹੈ। ਔਰ ਨਾਨਕ ਸਾਹਿਬ, ਇਹ ਗੱਲ ਵਧੀਆ ਨਹੀਂ ਹੈ। ਤੁਸੀਂ ਐਸਐਸਪੀ ਕਾਂਗਰਸ ਸਰਕਾਰ ਵੇਲੇ ਵੀ ਲੱਗੇ ਰਹੇ, ਪਰ ਇਸ ਤਰ੍ਹਾਂ ਰਵੱਈਆ ਕਰਨਾ ਤੁਹਾਡੀ ਦੇਖ ਰੇਖ ਦੇ ਵਿੱਚ ਬਹੁਤ ਮਾੜੀ ਗੱਲ ਹੈ ਨਾਨਕ ਜੀ। ਔਰ ਇਸ ਤਰ੍ਹਾਂ ਗੁੰਡੇਗਰਦੀ, ਤੁਸੀਂ ਯੰਗ ਆਫੀਸਰ ਹੋ, 30 ਸਾਲ ਅੱਗੇ ਫਿਊਚਰ ਹੈ ਤੁਹਾਡਾ, ਕਿਉਂ ਕਰ ਰਹੇ ਹੋ ਇਹ ਗੱਲ? ਔਰ ਜਿਹੜੇ ਅਫਸਰ ਇਸ ਤਰ੍ਹਾਂ ਦਾ ਕਰ ਰਹੇ ਆ, ਸਾਡੇ ਕੋਲੇ ਵਿਜ਼ੂਅਲਸ ਹੈ। ਅਸੀਂ ਇਸ ਤਰ੍ਹਾਂ ਨਹੀਂ, ਅਸੀਂ ਹਾਈ ਕੋਰਟ ਤੱਕ ਤੇ ਆਉਣ ਵਾਲੇ ਸਮੇਂ ਤੱਕ ਲੜਾਈ ਲੜਾਂਗੇ ਤੁਹਾਡੇ ਨਾਲ। ਔਰ ਮੇਰੀ ਬੇਨਤੀ ਆ, ਬਿਲਕੁਲ ਨਹੀਂ ਘਬਰਾਉਣਾ, ਬਿਲਕੁਲ ਨਹੀਂ ਡਰਨਾ। ਰਾਜਾ ਵੜਿੰਗ ਤੁਹਾਡੇ ਕੋਲੇ ਪਹੁੰਚੂਗਾ ਔਰ ਮੈਂ ਹੁਣੇ ਸਾਰੀ ਲੀਡਰਸ਼ਿਪ ਨਾਲ, ਸਾਰੇ ਨਾਲ ਗੱਲ ਕਰਕੇ ਤੇ ਅਸੀਂ ਫਿਰ ਲੜਾਂਗੇ ਇੱਥੇ, ਜੋ ਲੜਨਾ ਪਿਆ ਉਹ ਕਰਾਂਗੇ। ਔਰ ਓਨਾ ਚਿਕਰ ਨਹੀਂ ਉੱਠਾਂਗੇ ਜਿੰਨਾ ਚਿਕਰ ਜਿਨ੍ਹਾਂ ਲੋਕਾਂ ਨੇ, ਪੁਲਿਸ ਨੇ ਔਰ ਜਿਨ੍ਹਾਂ ਲੋਕਾਂ ਨੇ ਸਾਡੇ ਲੋਕਾਂ ਤੇ ਤਸ਼ੱਦਦ ਕੀਤਾ ਹੈ, ਕਾਗਜ਼ ਪਾੜੇ ਆ, ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਹੈ, ਓਨਾ ਚਿਕਰ ਉਹਨਾਂ ਨੂੰ ਅਸੀਂ ਸਾਹ ਨਹੀਂ ਲੈਣ ਦਿਆਂਗੇ ਜਿੰਨਾ ਚਿਕਰ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਨਾ ਭੇਜਾਂਗੇ। ਸੋ ਬੰਦੇ ਬਣ ਜਾਓ, ਇਹ ਕੰਮ ਨਾ ਕਰੋ। ਔਰ ਦੁਬਾਰਾ ਫੇਰ ਆਦਰਨੀਆ ਨਾਨਕ ਜੀ ਨੂੰ ਬੇਨਤੀ ਹੈ, ਚੰਗੇ ਬੰਦੇ ਹੋ ਤੁਸੀਂ, ਪਰ ਇਸ ਤਰ੍ਹਾਂ ਬਾਬੇ ਨਾਨਕ ਦੇ ਨਾਂ ਨੂੰ ਵੀ ਇਸ ਤਾਂ ਮਾੜੀ ਗੱਲ ਹੈ, ਤੁਹਾਡਾ ਨਾਂ ਸਾਡੇ ਗੁਰੂਆਂ ਵਾਲਾ ਹੈ। ਸੋ ਮੇਰੀ ਬੇਨਤੀ ਹੈ ਨਾਨਕ ਜੀ, ਇਹ ਕੰਮ ਨਾ ਕਰੋ, ਨਾ ਕਰੋ, ਨਾ ਕਰੋ, ਨਾ ਕਰੋ। ਚੰਦ ਐਮਐਲਏ ਨੂੰ ਖੁਸ਼ ਤੇ ਮੰਤਰੀਆਂ ਨੂੰ ਖੁਸ਼, ਇਹ ਗੱਲ ਚੰਗੀ ਨਹੀਂ ਹੈ, ਇਹ ਗੱਲ ਚੰਗੀ ਨਹੀਂ ਹੈ। ਔਰ ਮੈਂ ਲੀਡਰ ਸਾਹਿਬਾਨਾਂ ਨੂੰ ਵੀ, ਆਮ ਆਦਮੀ ਪਾਰਟੀ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਨਾਲ ਦੁਨੀਆ ਨਹੀਂ ਜਿੱਤੀ ਜਾਣੀ। ਫਿਰ ਜੇ ਇਸ ਤਰ੍ਹਾਂ ਨਾਲ ਦੁਨੀਆ ਜਿੱਤਦੀ ਹੁੰਦੀ ਤਾਂ ਫਿਰ ਤੁਹਾਡੀ ਸਰਕਾਰ ਆਉਣੀ ਨਹੀਂ ਸੀ, ਫਿਰ 92 ਸੀਟਾਂ ਕਿਵੇਂ ਆਉਣੀਆਂ? ਪਰ ਜਦੋਂ ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ, ਜਦੋਂ ਇਸ ਤਰ੍ਹਾਂ ਦੀਆਂ ਬੰਦਾ ਹਰਕਤਾਂ ਕਰਦਾ, ਫਿਰ ਸਮਾਂ ਸਮਝ ਲਓ ਨੇੜੇ ਆਉਂਦਾ ਜਾਂਦਾ ਹੈ। ਔਰ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦਾ ਕੰਮ ਕੀਤਾ, ਉਹਨਾਂ ਦੇ ਇਹ ਹਾਲਾਤ ਹੋਏ ਕਿ ਬਾਈ ਕਾਗਜ਼ ਪਾੜ ਦਿਓ, ਕਾਗਜ਼ ਭਰਨ ਹੀ ਨਾ ਦਿਓ, ਚੱਕ ਕੇ ਲੈ ਜਾਓ ਕੈਂਡੀਡੇਟਾਂ ਨੂੰ, ਲਾਈਨਾਂ ਚ ਲਾ ਦਿਓ ਬੰਦਿਆਂ ਨੂੰ, ਗੁੰਡਾਗਰਦੀ ਕਰੋ। ਉਹ ਫਿਰ ਬਹੁਤਾ ਚਿਰ ਉਹਨਾਂ ਦੀ ਗੱਲਬਾਤ ਰਹੀ ਨਹੀਂ ਤੇ ਨਾ ਹੀ ਉਹਨਾਂ ਅਫਸਰਾਂ ਦੀ ਗੱਲ ਰਹੀ, ਕਿਉਂਕਿ ਆਫੀਸਰ ਉਹੀ ਕਾਮਯਾਬ ਰਹੇ, ਉਹ ਸਾਰੀਆਂ ਸਰਕਾਰਾਂ ਚ ਆਉਂਦੇ ਜਾਂਦੇ ਰਹੇ ਜਿਨ੍ਹਾਂ ਲੋਕਾਂ ਨੇ ਜਾਇਜ਼ ਫੈਸਲੇ ਲਏ। ਜਿਨ੍ਹਾਂ ਲੋਕਾਂ ਨੇ ਬਾਇਸ ਹੋ ਕੇ ਫੈਸਲੇ ਲਏ, ਇੱਕ ਤਰਫਾ ਫੈਸਲੇ ਲਏ।